ਹਜੇ ਫਗਵਾੜਾ ਬੰਦ ਆ ਇਕੱਲਾ।
ਹੋਈ ਬਾਹਰ ਗੱਲਬਾਤ ਤੁਹਾਡੀ ਕਿਸੇ ਨਾਲ?
ਨਹੀਂ, ਬਾਹਰ ਗੱਲਾਂ ਚੱਲਦੀਆਂ ਐ, ਬਾਹਰੋਂ ਬੰਦੇ ਆਉਂਦੇ ਵੀ ਪਏ ਆ, ਪਰ ਹਜੇ ਫਗਵਾੜਾ ਬੰਦ ਦੀ ਕਾਲ ਆ।
ਭਾਰਦਵਾਜ ਜੀ, ਇਹ ਕਿੰਨੀ ਦੇਰ ਤੱਕ ਬੰਦ ਰਹੂਗਾ ਜੀ ਫਗਵਾੜਾ ਜੀ?
ਦੇਖੋ ਜੀ, ਇਹ ਤਾਂ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ, ਸਾਡੇ ਵੱਲੋਂ ਤਾਂ ਅਸੀਂ ਕਹਿੰਦੇ ਜਿੰਨੀ ਦੇਰ ਕਾਤਲ ਨਹੀਂ ਫੜੇ ਜਾਂਦੇ ਉਨੀ ਦੇਰ ਬੰਦ ਰੱਖਾਂਗੇ। ਬਾਕੀ ਸਾਰੇ ਸ਼ਹਿਰ ਦੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਆ। ਜਿਨ੍ਹਾਂ ਨੂੰ ਗਊ ਮਾਤਾ ਦਾ ਪਿਆਰ ਆ, ਉਹ ਆਪਣੀਆਂ ਦੁਕਾਨਾਂ ਬੰਦ ਰੱਖਣਗੇ, ਜਿਨ੍ਹਾਂ ਨੂੰ ਨਹੀਂ ਪਿਆਰ ਹੈਗਾ, ਉਹ ਆਪਣੀਆਂ ਦੁਕਾਨਾਂ ਖੋਲ੍ਹੀ ਜਾਣਗੇ ਆਮ ਰੂਟੀਨ ਦੀ ਤਰ੍ਹਾਂ।
ਦੁਕਾਨਦਾਰਾਂ ਲਈ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਦੁਕਾਨਦਾਰਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਸਾਡਾ ਸਾਥ ਦਿਓ। ਗਊ ਮਾਤਾ ਸਾਰਿਆਂ ਦੀ ਸਾਂਝੀ ਆ, ਨਾ ਕਿ ਸਾਡੀ ਇੰਦਰਜੀਤ ਕਰਬਲ ਦੀ ਆ, ਨਾ ਮੇਰੀ ਆ, ਸਾਡੀ ਕਿਸੇ ਦੀ ਇਕੱਲਿਆਂ ਦੀ ਨਹੀਂ ਹੈਗੀ। ਗਊ ਮਾਤਾ ਸਾਰੇ ਸਮਾਜ ਦੀ ਆ ਔਰ ਸਾਰੇ ਜਣੇ ਸਾਡਾ ਸਾਥ ਦਿਓ, ਗਊ ਮਾਤਾ ਨੂੰ ਇਨਸਾਫ ਦਵਾਈਏ।
ਸਮੁੱਚਾ ਭਾਈਚਾਰਾ, ਸਿੱਖ ਸੰਗਤ, ਸਿੱਖ ਸਮਾਜ, ਫਗਵਾੜੇ ਦਾ ਹਿੰਦੂ ਭਾਈਚਾਰਾ ਸਾਰੀ ਇਸ ਘਟਨਾ ਦੀ ਪੁਰਜ਼ੋਰ ਨਿੰਦਾ ਕਰਦਾ। ਇਸ ਤੋਂ ਘਿਨਾਉਣੀ ਹਰਕਤ ਕਿਤੇ ਪੰਜਾਬ ਦੇ ਵਿੱਚ ਨਹੀਂ ਸੁਣੀ, ਜਿਹੜੀ ਇਹ ਫਗਵਾੜੇ ਜਿਸ ਕਿਸੇ ਨੇ ਸ਼ਰਾਰਤ ਕੀਤੀ ਆ, ਇਹ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਆ, ਚਾਹੇ ਉਹ ਭਾਈਚਾਰੇ ਦੇ ਵਿੱਚ ਆ, ਚਾਹੇ ਕਿਸੇ ਦੇ ਵਿੱਚ ਆ। ਸਾਨੂੰ ਪਹਿਲਾਂ ਤਾਂ ਸਭ ਤੋਂ ਪਹਿਲਾਂ ਪ੍ਰਸ਼ਾਸਨ ਦੀ ਵੇਟ ਕਰਨੀ ਚਾਹੀਦੀ ਆ। ਥੋੜਾ ਟਾਈਮ ਜੋ ਪ੍ਰਸ਼ਾਸਨ 1 ਘੰਟਾ, 2 ਘੰਟੇ, 3 ਘੰਟੇ, ਜਿੰਨਾ ਸਮਾਂ ਪੋਸਟਮਾਰਟਮ ਦੀ ਰਿਪੋਰਟ ਸੱਚਾਈ ਸਾਨੂੰ ਦੱਸਦਾ, ਅਸੀਂ ਉਹ ਇੰਤਜ਼ਾਰ ਕਰਦੇ ਹਾਂ। ਸਭ ਤੋਂ ਵੱਡਾ ਮੁੱਦਾ ਇਹਦੇ ਵਿੱਚ ਜਿਹੜਾ ਕੂੜਾ ਕਰਕਟ ਬਾਹਰ ਪਿਆ ਆ, ਅਸੀਂ ਪ੍ਰਸ਼ਾਸਨ ਨੂੰ ਬਹੁਤ ਵਾਰੀ ਲਿਖਤੀ ਸਾਰੀਆਂ ਜਥੇਬੰਦੀਆਂ ਕਹਿ ਚੁੱਕੀਆਂ, ਉਹਦੇ ਵਿੱਚੋਂ ਹੀ ਉਹੀ ਗਾਈਆਂ ਲੋਕ ਬਾਹਰ ਆਉਂਦੀਆਂ, ਨਿਕਲਣ ਲੱਗਿਆਂ ਉਹ ਪੈਕਟ ਗੰਦ 'ਚ ਇੰਨਾ ਕੂੜਾ ਪਿਆ ਆ ਤੇ ਗੰਦ ਉਹ ਪਹਿਲਾਂ ਮੂੰਹ 'ਚ ਉਹਨਾਂ ਦੇ ਜਾਂਦਾ, ਫਿਰ ਉਹ ਅੰਦਰ ਦੂਜੀ ਗਊਸ਼ਾਲਾ 'ਚ ਵੜਦੀਆਂ, ਕਿਉਂਕਿ ਇਹ ਦੋਨੋਂ ਰਸਤੇ ਪਾਸੇ ਗਊਸ਼ਾਲਾ ਆ ਔਰ ਸੈਂਟਰ ਦੇ ਵਿੱਚ ਕੂੜਾ ਸੁੱਟਿਆ ਆ। ਸਭ ਤੋਂ ਵੱਡਾ ਮੁੱਦਾ ਸਾਡਾ ਇਹ ਆ ਵੀ ਇਹ ਕੂੜਾ ਇੱਥੋਂ ਚੱਕ ਹੋਵੇ। ਉਸ ਤੋਂ ਬਾਅਦ ਜਿਹੜੀ ਵੀ ਮੀਟਿੰਗ ਅਸੀਂ ਕਰਨੀ, ਇਸ ਕੂੜਾ ਚੱਕਣ ਤੋਂ ਬਾਅਦ ਅਸੀਂ ਪ੍ਰਸ਼ਾਸਨ ਨਾਲ ਬੈਠ ਕੇ ਕਰਨ ਨੂੰ ਤਿਆਰ ਹਾਂ। ਪਹਿਲਾਂ ਇਹ ਸਾਨੂੰ ਇਹ ਕੂੜਾ ਚੱਕ ਹੋਣ ਦਾ ਆਸ਼ਵਾਸਨ ਦਿਵਾਉਣ ਵੀ ਇੱਥੋਂ ਇਹ ਪਹਿਲਾਂ ਗਊਸ਼ਾਲਾ ਦੇ ਬਾਹਰ ਜਿਹੜਾ ਸਾਡਾ ਕੂੜਾ ਚੱਕ ਹੋਊਗਾ। ਬਾਕੀ ਇਸ ਘਟਨਾ ਦੀ ਸਾਰੇ ਸਮਾਜ, ਸਾਰੇ ਚਟਾਨ ਵਾਂਗ ਖੜੇ ਆ। ਇਹ ਇਕੱਲੀ ਜਥੇਬੰਦੀ ਹਿੰਦੂਆਂ ਦਾ ਮੁੱਦਾ ਨਹੀਂ, ਇਹ ਸਿੱਖਾਂ ਦਾ ਮੁੱਦਾ ਨਹੀਂ, ਇਹ ਸਾਂਝਾ ਮੁੱਦਾ ਸਾਡਾ। ਔਰ ਅਸੀਂ ਪ੍ਰਸ਼ਾਸਨ ਨੂੰ ਫਿਰ ਅਪੀਲ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਜੋ ਵੀ ਰਿਪੋਰਟਾਂ ਤੁਹਾਡੀਆਂ, ਉਹ ਸਾਨੂੰ ਨਸ਼ਰ ਕੀਤੀਆਂ ਜਾਣ। ਜਿਹੜੇ ਬੰਦੇ ਇਹਦੇ ਵਿੱਚ ਦੋਸ਼ੀ ਹੈਗੇ ਆ, ਉਹ ਸਾਹਮਣੇ ਲਿਆ ਕੇ ਨੰਗੇ ਕੀਤੇ ਜਾਣ, ਉਹਨਾਂ ਨੂੰ ਕਾਨੂੰਨ ਅਨੁਸਾਰ ਸਜ਼ਾ ਦਿੱਤੀ ਜਾਵੇ। ਅੱਗੋਂ ਸਾਰੀ ਇਹ ਕਮੇਟੀ ਆ, ਸਾਡੇ ਸ਼ਹਿਰ ਦੇ ਸਾਰੇ ਮੋਹਤਬਾਰ ਭਾਈਚਾਰਾ, ਸ਼ਿਵ ਸੈਨਾ ਵਾਲੇ, ਹਿੰਦੂ ਸਮਾਜ ਦੇ ਲੀਡਰ ਆ, ਸਾਰੇ ਸਿੱਖ ਸਮਾਜ ਦੇ ਲੀਡਰ ਆ, ਜੋ ਬੈਠ ਕੇ ਫੈਸਲਾ ਕਰਨਗੇ ਉਹ ਸਾਰਿਆਂ ਨੂੰ ਮਨਜ਼ੂਰ ਹੋਊਗਾ। ਭਾਈਚਾਰੇ ਤੋਂ ਬਾਹਰ ਕੋਈ ਵੀ ਇਕੱਲਾ ਬੰਦਾ ਫੈਸਲਾ ਨਹੀਂ ਲਊਗਾ, ਜੋ ਸਮਾਜ ਫੈਸਲਾ ਕਰੂਗਾ ਸਾਰਿਆਂ ਨੂੰ ਉਹੀ ਮਨਜ਼ੂਰ ਹੋਊਗਾ।
ਤੇ ਜੋ ਗਊਸ਼ਾਲਾ ਦੇ ਵਿੱਚ ਘੋਰ ਅਪਰਾਧ ਕੀਤਾ ਗਿਆ ਗਾਈਆਂ ਮਾਰਨ ਦਾ, ਇਹ ਬਹੁਤ ਵੱਡੀ ਸ਼ਰਾਰਤ ਅੱਜ ਜੱਗ ਜ਼ਾਹਰ ਹੋਈ ਆ, ਜਦ ਕਿ ਇਹ ਸ਼ਰਾਰਤ ਬਹੁਤ ਚਿਰ ਦੀ ਚੱਲ ਰਹੀ ਆ। ਲੋਕਲ ਪਸ਼ੂਆਂ ਦੇ ਜਿਹੜੇ ਆਮ ਮਰ ਰਹੇ ਆ ਮੰਡੀਆਂ ਵਿੱਚ ਔਰ ਕੱਲੇ ਕੱਲੇ ਖੇਤਾਂ ਦੇ ਵਿੱਚ। ਇਹ ਬੰਦੇ ਜਿਹੜੇ ਬਾਹਰੋਂ, ਸ਼ਹਿਰ ਦੇ ਬੰਦੇ ਨਹੀਂ ਮਾਰ ਰਹੇ, ਬੰਦੇ ਬਾਹਰਲੇ ਆ। ਔਰ ਪੁਲਿਸ ਨੇ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਪੁਲਿਸ ਦੀ ਸਹਾਇਤਾ ਕਰਨੀ ਚਾਹੀਦੀ ਆ ਕਿ ਅਫਸਰਾਂ ਦੀ ਡਿਊਟੀ ਜਿਹੜੀ ਲੱਗੀ ਆ, ਉਹਨਾਂ ਨੇ ਛੱਡਣੇ ਨਹੀਂ, ਬੰਦੇ ਜਲਦੀ ਤੋਂ ਜਲਦੀ ਫੜਨਗੇ ਔਰ ਫੜ ਕੇ ਉਹਨਾਂ ਨੂੰ ਕਾਨੂੰਨ ਮੁਤਾਬਕ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਔਰ ਸ਼ਹਿਰ ਦੇ ਸਾਰੀਆਂ ਸਿੱਖ ਜਥੇਬੰਦੀਆਂ ਔਰ ਮੈਂ ਜਨਰਲ ਸਮਾਜ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਤੇ ਇਸ ਦੁੱਖ ਦੀ ਘੜੀ ਦੇ ਵਿੱਚ ਹਰ ਕੰਮ ਲਈ, ਹਰ ਸ਼ਹਿਰ ਦੇ ਮੁੱਦੇ ਲਈ ਅਸੀਂ ਸਾਰੇ ਇਕੱਠੇ ਹਾਂ ਔਰ ਕੋਈ ਵੀ ਬੰਦਾ ਕਿਸੇ ਵੀ ਪਾਰਟੀ ਦਾ ਹੋਵੇ, ਉਹਨੂੰ ਇਸ ਕੰਮ ਦੇ ਲਈ ਘੋਰ ਨਿੰਦਿਆ ਕਰਨੀ ਚਾਹੀਦੀ ਆ ਔਰ ਵੱਧ ਤੋਂ ਵੱਧ ਮੋਹਰੇ ਹੋ ਕੇ ਸਾਥ ਦੇਣਾ ਚਾਹੀਦਾ ਕਿ ਇਹ ਸ਼ਰਾਰਤ ਜਿਹੜੀ ਆ ਗਊਸ਼ਾਲਾ 'ਚ ਤਾਂ ਹੋਈ ਹੋਈ ਆ, ਜਿਹੜੀ ਆਲੇ ਦੁਆਲੇ ਮੰਡੀਆਂ 'ਚ ਹੁੰਦੀ ਆ, ਖੇਤਾਂ 'ਚ ਹੁੰਦੀ ਆ, ਉਹ ਵੀ ਬੰਦ ਕੀਤੀ ਜਾਵੇ ਕਿ ਜਿਹੜੇ ਬੰਦੇ ਆਲੇ ਦੁਆਲੇ ਤੰਬੂ ਲਾ ਕੇ ਬੈਠੇ ਆ, ਉਹ ਅਸੀਂ ਜੱਗ ਜ਼ਾਹਰ ਕਰ ਦਿਆਂਗੇ ਵੀ ਜਿਹੜੇ ਬੰਦੇ ਆਲੇ ਦੁਆਲੇ ਵੀ ਮਾਰਦੇ ਆ। ਸਾਡੇ ਕੋਲ ਬਹੁਤ ਸਾਰੀਆਂ ਰਿਪੋਰਟਾਂ, ਜਦੋਂ ਕਮੇਟੀ ਬੈਠੂਗੀ ਸ਼ਹਿਰ ਦੀ ਤਾਂ ਅਸੀਂ ਉਹਨਾਂ ਨੂੰ ਸਾਰੀ ਨਸ਼ਰ ਕਰ ਦਿਆਂਗੇ। ਮੈਂ ਦੁੱਖ ਦੀ ਘੜੀ 'ਚ ਸਾਰਿਆਂ ਨਾਲ ਸ਼ਰੀਕ ਆ ਔਰ ਜਿੱਥੇ ਵੀ ਸਾਡੀ ਡਿਊਟੀ, ਜੋ ਵੀ ਸੇਵਾ, ਅਸੀਂ ਇਹਨਾਂ ਤੋਂ ਮੋਹਰੇ ਹੋ ਕੇ ਕਰਨ ਨੂੰ ਤਿਆਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗਊ ਮਾਤਾ ਹੈ। ਗਊ ਮਾਤਾ ਨੂੰ ਭਾਰਤੀ ਮਾਂ ਕਰਕੇ ਪੂਜਿਆ ਜਾਂਦਾ ਹੈ। ਬੜੇ ਦੁੱਖ ਦੀ ਗੱਲ ਹੈ ਕਿ ਮੈਨੂੰ ਇਸ ਸਮੇਂ ਜਦੋਂ ਕਿ ਐਡੀ ਵੱਡੀ ਘਟਨਾ ਵਾਪਰ ਗਈ ਹੈ, ਆਉਣਾ ਪਿਆ। ਕੁਛ ਸੱਜਣ ਮੈਨੂੰ ਮਿਲੇ ਸਨ, ਜਿਨ੍ਹਾਂ ਵਿੱਚ ਪ੍ਰੈਸ ਸਾਰੀ ਬੈਠੀ ਮੇਰੇ ਨਾਲ ਸੱਜੇ ਖੱਬੇ, ਕੁਛ ਰਕੇਸ਼ ਜੀ ਜਿਹੜੇ ਸਾਡੇ ਸਾਈਂ ਜੀ ਨੇ ਇੱਥੇ ਸਾਰੇ, ਉਹਨਾਂ ਨੇ ਵੀ ਕਿਹਾ ਮੈਨੂੰ ਸਾਰੀ ਗੱਲ ਹੈ ਕਿ ਪਹਿਲੀ ਤਾਂ ਹੈਗੀ ਡੰਪ ਦੀ ਗੱਲ। ਮੈਂ ਕਮਿਸ਼ਨਰ ਨਾਲ ਗੱਲ ਕਰਕੇ ਡੰਪ ਦੀ ਤਿਆਰੀ ਚੱਕਣ ਦੀ, ਸਮਝ ਲਓ ਜੇ ਮੈਂ ਗੱਲ ਕਹਿਤੀ ਕਮਿਸ਼ਨਰ ਨੂੰ, I talk to the commissioner, Deputy Commissioner Kapurthala is coming now, he will stay 2, 3, 4 ਘੰਟੇ, ਜਿੰਨੀ ਤੱਕ ਦੇਰ ਤੱਕ ਤੁਸੀਂ ਕਹੋਗੇ, ਜੋ ਉਹਨਾਂ ਵੱਲੋਂ ਡਾਕਟਰ ਨਾਲ ਜਾਂ ਜੋ ਕਰਨਾ ਜਾਂ ਐਡਮਿਨਿਸਟ੍ਰੇਸ਼ਨ ਨੇ ਜੋ ਅਸ਼ੋਰੈਂਸ ਦੇਣੀ ਹੈ, ਉਹ ਜਿਹੜੀ ਬਾਕੀ ਉਹਦੇ ਵਿੱਚ ਇਨਵੈਸਟੀਗੇਸ਼ਨਸ ਹੈਗੇ ਗਊਆਂ ਦੇ, what is the reason, ਉਹ ਸਾਰੀ ਗੱਲ ਕਰਨ ਤੋਂ ਬਾਅਦ, ਉਸ ਤੋਂ ਬਾਅਦ ਇਸ ਸਾਰੇ ਸ਼ਹਿਰ ਦੇ ਵਿੱਚ ਬੈਠ ਕੇ, ਕਿਉਂਕਿ ਪੀਸਫੁਲ ਸ਼ਹਿਰ ਹੈ, ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਅਰਜਨ ਸਾਹਿਬ ਦਾ ਸ਼ਹਿਰ ਹੈ, ਅਸੀਂ ਚਾਹੁੰਦੇ ਹਾਂ ਇਸ ਤਰ੍ਹਾਂ ਦੀ ਘਟਨਾ ਕੋਈ ਨਾ ਵਾਪਰੇ। ਅੱਗੇ ਬੜਾ ਦੁੱਖ ਔਰ ਦੋਸ਼ੀ ਬਾਹਰ ਆਣੇ ਚਾਹੀਦੇ।
ਅਸਲ ਦੋਸ਼ੀ ਬਾਹਰ ਆਣੇ ਚਾਹੀਦੇ।
ਜਦੋਂ ਇਨਵੈਸਟੀਗੇਸ਼ਨ ਆ ਜਾਏਗੀ, ਉਹਦੀ ਕੈਮਰੇ ਪੁੱਛਿਆ ਵੀ ਕੈਮਰਿਆਂ ਦੀ ਕੋਈ ਬਹੁਤ ਵੱਡੀ ਵਿਵਸਥਾ ਨਹੀਂ ਹੈ, ਲੇਕਿਨ ਜਿਹੜੇ ਕੈਮਰੇ ਵੀ, ਇਹਦੀ ਮੈਂ ਸ਼ੋਰ ਕਰਦਾ ਕਿ ਅਸੀਂ ਕੈਮਰਿਆਂ ਦਾ ਸਿਸਟਮ ਵੀ ਇੱਕ ਦੋ ਦਿਨ ਦੇ ਵਿੱਚ ਸਾਰਾ ਕੁਛ ਹੋ ਜਾਏਗਾ।
ਪੋਸਟਮਾਰਟਮ ਦੀ
ਮੇਰੇ ਸਾਥੀ ਜਿਹੜੇ ਸੱਜੇ ਖੱਬੇ ਮੇਰੇ ਖੜੇ ਨੇ, ਇਹ ਸਾਰੇ ਹੀ ਸਿੰਪਥਾਈਜ਼ਰ ਨੇ ਕਿ ਗਊ ਮਾਤਾ ਦਾ ਨਿਸ਼ਾਨ ਜਿਹੜਾ, ਅਸੀਂ ਜੀਨੇ ਗਊ ਮਾਤਾ ਦੇ ਦੁੱਧ ਤੇ, ਮੇਰੀ ਛੋਟੀ ਬੱਚੀ ਸਾਲ ਦੀ ਦੁੱਧ ਇੱਥੋਂ ਜਾ ਕੇ ਪੀਂਦੀ ਹੈ। ਤੋ ਅਸੀਂ ਕਦੀ ਵੀ ਐਡੀ ਵੱਡੀ ਗਲਤੀ ਨੂੰ ਭੁੱਲਾਂਗੇ ਨਹੀਂ। ਅਸੀਂ ਇਸ ਦੀ ਦਰੁਸਤੀ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਹਾਂ। I assure my colleagues, press, ਮੇਰੇ ਜਿੰਨੇ ਸਾਥੀ ਨੇ, ਬਜ਼ੁਰਗ ਨੇ ਜਾਂ ਮੇਰੇ ਹਾਣੀ ਨੇ, ਆਈ ਸ਼ੋਰ ਕਿ we will make the inquiry and make it justice.
ਮੈਂ ਕਾਸ਼ਿਫ ਰਹਿਮਾਨ, ਜਾਮਾ ਮਸਜਿਦ ਫਗਵਾੜਾ ਤੋਂ। ਕੱਲ੍ਹ ਰਾਤ ਫਗਵਾੜਾ ਸ਼ਹਿਰ ਦੇ ਵਿੱਚ ਜਿਹੜੀ ਮੰਦਭਾਗੀ ਘਟਨਾ ਘਟੀ, ਉਹਦੀ ਸਮੂਹ ਮੁਸਲਿਮ ਭਾਈਚਾਰੇ ਵੱਲੋਂ ਸਖਤ ਨਿੰਦਾ ਕੀਤੀ ਜਾਂਦੀ ਹੈ ਅਤੇ ਨਾਲ ਹੀ ਮੈਂ ਪ੍ਰਸ਼ਾਸਨ ਕੋਲ ਮੰਗ ਕਰਦਾ ਹਾਂ ਕਿ ਦੋਸ਼ੀਆਂ ਨੂੰ ਤੁਰੰਤ ਫੜਿਆ ਜਾਵੇ ਅਤੇ ਉਹਨਾਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਅਤੇ ਨਾਲ ਹੀ ਮੇਰੀ ਸ਼ਹਿਰ ਵਾਸੀਆਂ ਤੋਂ ਅਪੀਲ ਹੈ ਕਿ ਅਸੀਂ ਸ਼ਹਿਰ ਦਾ ਮਾਹੌਲ ਸੁਖਾਵਾਂ ਬਣਾਈ ਰੱਖੀਏ ਅਤੇ ਜਿਹੜਾ ਬੰਦ ਦੀ ਕਾਲ ਹੈ, ਉਹਨੂੰ ਅਸੀਂ ਪੂਰਨ ਰੂਪ 'ਤੇ ਅਸੀਂ ਸਮਰਥਨ ਕਰੀਏ। ਅਤੇ ਨਾਲ ਹੀ ਮੈਂ ਇਹ ਆਪਣੇ ਹਿੰਦੂ ਭਾਈਚਾਰੇ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਸਮੂਹ ਮੁਸਲਿਮ ਭਾਈਚਾਰਾ ਉਹਨਾਂ ਦੇ ਨਾਲ ਹੈ, ਜਦੋਂ ਵੀ ਉਹਨਾਂ ਨੂੰ ਲੋੜ ਪਊਗੀ, ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਮਿਲਾਂਗੇ।
ਸ਼ਾਮ ਨੂੰ ਸਾਡੇ ਧਿਆਨ ਦੇ ਵਿੱਚ ਆਇਆ ਸੀਗਾ ਕਿ ਜੋ ਮੇਲੀ ਗੇਟ ਦੇ ਵਿੱਚ ਇੱਕ ਗਊਸ਼ਾਲਾ ਹੈਗੀ, ਉਹਦੇ ਵਿੱਚ ਕੁਝ ਜੋ ਗਾਇਆਂ ਹੈਗੀਆਂ ਨੇ, ਉਹਨਾਂ ਦੀ ਤਬੀਅਤ ਖਰਾਬ ਹੋਣ ਕਰਕੇ ਤਾਂ ਡੈਥ ਰਿਪੋਰਟ ਹੋਣੀ ਸ਼ੁਰੂ ਹੋਈ। ਤਾਂ ਇਮੀਡੀਏਟਲੀ ਅਸੀਂ ਬੜੀ ਬਿਨਾਂ ਕਿਸੇ ਡਿਲੇ ਦੇ ਸਾਡਾ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਔਰ ਸਾਡੀ ਜੋ ਮੈਡੀਕਲ ਟੀਮਾਂ ਇੱਥੇ ਗਊਸ਼ਾਲਾ ਪਹੁੰਚ ਗਈਆਂ ਸੀ, ਇਮੀਡੀਏਟਲੀ ਪਹੁੰਚ ਗਈਆਂ ਸੀਗੀਆਂ। ਪਹੁੰਚਣ ਦੇ ਬਾਅਦ ਅਸੀਂ ਇਲਾਜ ਵੀ, ਹੁਣ ਵੀ ਟੀਮਾਂ ਲੱਗੀਆਂ ਹੋਈਆਂ ਸਾਰੇ, ਜੋ ਇਹੋ ਜਿਹੀ ਗਾਇਆਂ ਹੈਗੀਆਂ ਜਿਨ੍ਹਾਂ ਦੀ ਤਬੀਅਤ ਖਰਾਬ ਹੈ, ਉਹਨਾਂ ਤੋਂ ਬੈਸਟ ਤੋਂ ਬੈਸਟ ਇਲਾਜ ਕਰਵਾਇਆ ਜਾ ਰਿਹਾ। ਔਰ ਬੜੀ ਮੰਦਭਾਗੀ ਗੱਲ ਇਹ ਹੋਈ ਕਿ ਤਕਰੀਬਨ 22 ਗਾਇਆਂ ਇਹੋ ਜਿਹੀਆਂ ਸੀਗੀਆਂ ਜਿਨ੍ਹਾਂ ਦੀ ਅਨਫੋਰਚੂਨਟਲੀ ਤਬੀਅਤ ਖਰਾਬ ਹੋਣ ਕਰਕੇ ਡੈਥ ਹੋ ਗਈ। ਤਾਂ ਉਹਨਾਂ ਦਾ ਪੋਸਟਮਾਰਟਮ ਵੀ ਅਸੀਂ ਲੁਧਿਆਣਾ ਤੋਂ ਕਰਾ ਰਹੇ ਹਾਂ ਤਾਂ ਕਿ ਜੋ ਸਾਰੀ ਹਕੀਕਤ ਹੈ, ਜੋ ਤੱਥ ਹੈ, ਉਹ ਸਾਹਮਣੇ ਆ ਜਾਣ। ਔਰ ਇਹਦੇ ਸੰਬੰਧ ਦੇ ਵਿੱਚ ਇੱਕ ਹੋਰ ਗੱਲ ਮੈਂ ਦੱਸਣਾ ਚਾਹਾਂਗਾ ਕਿ ਔਰ ਵੀ ਜੋ ਇਹਦੇ ਐਂਗਲ ਨੇ, ਉਹਦੀ ਤਫਤੀਸ਼ ਵੀ ਬੜੀ ਡਿਟੇਲ ਦੇ ਵਿੱਚ ਕੀਤੀ ਜਾ ਰਹੀ ਹੈ। ਮਾਨਯੋਗ ਐਸਐਸਪੀ ਸਾਹਿਬ ਵੀ ਨਾਲ ਹੀ ਹੈਗੇ ਮੇਰੇ, ਤਾਂ ਹਰ ਐਂਗਲ ਤੇ ਇਹਨੂੰ ਦੇਖਿਆ ਜਾ ਰਿਹਾ, ਹਰ ਐਂਗਲ ਇਹਦੇ ਵਿੱਚ ਵਿਚਾਰਿਆ ਜਾ ਰਿਹਾ ਔਰ ਜੋ ਵੀ ਇਹਦੇ ਵਿੱਚ ਗੱਲ ਸਾਹਮਣੇ ਆਈ, ਐਜ਼ ਪਰ ਰੂਲਸ ਜੋ ਵੀ ਇਹਦੇ ਵਿੱਚ ਕਾਰਵਾਈ ਬਣਦੀ ਹੋਈ, ਅਸੀਂ ਕਰਾਂਗੇ।
ਕਿਹੜੀ ਵਸਤੂ ਹੈਗੀ ਜਿਹੜੀ ਦਿੱਤੀ ਗਈ ਸੀ ਚਾਰੇ ਦੀ ਮਿਲਾ ਕੇ?
ਦੇਖੋ ਜੀ, ਇਸ ਹਾਲ ਦੀ ਘੜੀ ਦੇ ਵਿੱਚ ਨਹੀਂ ਅਸੀਂ ਕੁਝ ਕਹਿ ਸਕਦੇ, ਕਿਉਂਕਿ ਮੈਂ ਜਿਵੇਂ ਪਹਿਲਾਂ ਤੁਹਾਨੂੰ ਦੱਸਿਆ, ਬੇਨਤੀ ਕੀਤੀ ਹੈ ਕਿ ਹਰ ਚੀਜ਼ ਦੀ ਤਹਿ ਤੱਕ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਜਦੋਂ ਤੱਕ ਪ੍ਰੋਪਰ ਰਿਪੋਰਟ ਨਹੀਂ ਆ ਜਾਂਦੀ, ਉਸ ਟਾਈਮ ਤੱਕ ਮੈਨੂੰ ਲੱਗਦਾ ਆਪਾਂ ਕੋਈ ਗੱਲ ਸ਼ੇਅਰ ਨਾ ਕਰੀਏ। ਨਾਲ ਦੀ ਨਾਲ ਮੈਂ ਤੁਹਾਡੇ ਰਾਹੀਂ ਵੀ ਇਹ ਬੇਨਤੀ ਕਰਾਂਗਾ, ਕਿਸੇ ਵੀ ਅਫਵਾਹ ਤੇ ਆਪਾਂ ਨਾ ਜਾਈਏ, ਆਪਾਂ ਪ੍ਰੋਪਰ ਰਿਪੋਰਟ ਆਉਣ ਦੀ ਵੇਟ ਕਰੀਏ। ਸਾਰਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਹਰ ਐਂਗਲ ਨੂੰ ਵਿਚਾਰ ਰਿਹਾ ਔਰ ਜੋ ਵੀ ਤੱਥ ਹੋਏ ਸਾਰਿਆਂ ਨਾਲ ਸਾਂਝੇ ਕੀਤੇ ਜਾਣਗੇ ਔਰ ਜੋ ਬਣਦੀ ਕਾਰਵਾਈ ਹੋਈ ਅਸੀਂ ਕਰਾਂਗੇ।
ਸੀਸੀਟੀਵੀ ਲੱਗੇ ਹੋਏ ਸੀ ਜੀ ਗਊਸ਼ਾਲਾ 'ਚ?
ਹਾਂਜੀ, ਸੀਸੀਟੀਵੀ ਲੱਗੇ ਹੋਏ ਸੀਗੇ ਔਰ ਜੋ ਪੁਲਿਸ ਵਿਭਾਗ ਹੈ, ਉਹਨਾਂ ਵੱਲੋਂ ਸਾਰੀ ਉਹਨੂੰ ਉਹ ਜੋ ਡਿਟੇਲਸ ਹੈ ਸੀਸੀਟੀਵੀ ਦੀ, ਉਹ ਵੀ ਉਹਨਾਂ ਵੱਲੋਂ ਕੈਪਚਰ ਕਰ ਲਿੱਤੀ ਗਈ ਹੈ ਔਰ ਹਰ ਪਹਿਲੂ ਵਿਚਾਰਿਆ ਜਾ ਰਿਹਾ।
ਦੱਸੋ, ਕਿੰਨੀਆਂ ਟੋਟਲ ਗਾਵਾਂ ਇਸ ਟਾਈਮ ਜਿਹੜੀ ਡੈਥ ਹੋ ਚੁੱਕੀ ਹੈ ਤੇ ਕਿੰਨੀਆਂ ਇਲਾਜ ਚੱਲਦਾ ਪਿਆ?
ਦੇਖੋ ਜੀ, 22 ਗਾਇਆਂ ਇਹੋ ਜਿਹੀਆਂ ਨੇ ਜਿਨ੍ਹਾਂ ਦੀ ਡੈਥ ਰਿਪੋਰਟ ਹੋਈ ਹੈ, 18 ਕੱਲ੍ਹ ਸੀਗੀ, 4 ਅੱਜ ਹੋਈ ਹੈ। ਤਾਂ ਉਹਨਾਂ ਸਾਰਿਆਂ ਦਾ ਅਸੀਂ, ਜਿਵੇਂ ਮੈਂ ਦੱਸਿਆ, ਟੈਸਟਿੰਗ ਔਰ ਪੋਸਟਮਾਰਟਮ ਅਸੀਂ ਕਰਵਾ ਰਹੇ ਹਾਂ ਔਰ ਜਦੋਂ ਹੀ ਜੋ ਰਿਪੋਰਟ ਆਉਂਦੀ ਹੈ, ਉਹ ਸਾਂਝੀ ਕਰਾਂਗੇ।
ਪੁੱਛ ਗਿੱਛ ਲਈ ਕਿੰਨੇ ਬੰਦੇ ਹਿਰਾਸਤ 'ਚ ਲਏ ਆ?
ਉਹ ਮਾਨਯੋਗ ਐਸਐਸਪੀ ਸਾਹਿਬ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਦੇਣਗੇ।
Thank you.
ਕਾਰਵਾਈ ਕਰਦੇ ਹੋਏ ਰਾਤ ਨੂੰ ਹੀ ਜਿਹੜਾ ਪਰਚਾ ਜਿਹੜਾ ਦਰਜ ਕਰ ਲਿਆ ਸੀ, ਸਖਤ ਧਾਰਾਵਾਂ ਜਿਹੜੇ 299, 325 ਤੇ Prevention of Animal Cruelty Act ਦੇ ਤਹਿਤ ਪਰਚਾ ਦਿੱਤਾ ਗਿਆ ਹੈ। ਜਿਹੜੀ ਸੀਸੀਟੀਵੀ ਫੁਟੇਜ ਦੇ ਵਿੱਚ ਜਿਹੜੀ ਲੋਕਲ ਤੇ ਸਹਾਇਤਾ ਦੇ ਨਾਲ ਜਿਹੜਾ ਸ਼ਨਾਖਤ ਜਿਹੜੀ ਕੀਤੀ ਜਾ ਰਹੀ ਹੈ ਤੇ ਉਹਨਾਂ ਦਾ ਜਿਹੜੀ ਡੂੰਘਾਈ ਨਾਲ ਅਸੀਂ ਜਿਹੜੀ ਪੁੱਛ ਪੜਤਾਲ ਜਿਹੜੀ ਕਰ ਰਹੇ ਹਾਂ।
ਕੋਈ ਲੇਡੀਜ਼ ਜੈਂਟਸ ਦਾ ਕੋਈ ਆ ਗਿਆ ਹੈਗਾ ਵੀ ਕੋਈ ਦੋ ਜਣੇ ਇੱਥੇ ਉਸ ਸਮੇਂ ਦੇ ਵਿੱਚ ਪੁੱਜੇ ਸੀ ਜਿਨ੍ਹਾਂ ਵੱਲੋਂ ਇਹ ਹਰਕਤ ਕੀਤੀ ਗਈ ਹੈ?
ਜਿਹੜੇ ਕਿ ਸੀਸੀਟੀਵੀ ਕੈਮਰੇ 'ਚ, ਜਿਵੇਂ ਕਿ ਮੈਂ ਦੱਸਿਆ, ਸ਼ਨਾਖਤ ਕਰਕੇ ਜੋ ਬੰਦੇ ਆ ਰਹੇ ਆ, ਉਹਨਾਂ ਨਾਲ ਜਿਹੜੀ ਡੂੰਘਾਈ ਨਾਲ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਜਿੱਦਾਂ ਹੀ ਕੋਈ ਤੱਥ ਸਾਹਮਣੇ ਆਉਂਦੇ, ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ।
ਸਰ, ਜਿਹੜਾ ਇਸ ਚੀਜ਼ ਨੂੰ ਇਦਾਂ ਵੀ ਦੇਖਿਆ ਜਾਂਦਾ ਵੀ ਮੈਨੇਜਮੈਂਟ ਦੀ ਜਿਹੜੀ ਉਹ ਪੂਰੇ ਪ੍ਰਬੰਧ ਨਹੀਂ ਸੀ, ਕਿਉਂਕਿ ਇਹ ਜਿਹੜਾ ਸੈਕਸ਼ਨ ਹੈ ਵਿਦਆਊਟ ਮਿਲਕ ਵਾਲਾ ਸੈਕਸ਼ਨ ਸੀਗਾ ਜੀ। ਜਿਹੜੀਆਂ ਤਾਂ ਦੁਧਾਰੂ ਗਈਆਂ ਉਹ ਇਸ ਸੈਕਸ਼ਨ 'ਚ ਸੀ, ਇੱਧਰ ਉਹ ਸੀ। ਇਹਦੇ ਵੱਲ ਮੈਨੇਜਮੈਂਟ ਵੱਲੋਂ ਇੱਕ ਜਗ੍ਹਾ ਗਊਆਂ ਰੱਖੀਆਂ ਤਾਂ ਗਈਆਂ, ਲੇਕਿਨ ਉਹਨਾਂ ਦਾ ਇਹਨਾਂ ਵੱਲ ਉਹਨਾਂ ਦੀ ਜਿਹੜੀ ਕੇਅਰ ਟੇਕ ਉਹ ਪ੍ਰੋਪਰ ਨਹੀਂ ਸੀ। ਜਿਹੜੀ ਅਣਗਹਿਲੀ ਹੋਈ ਹੈ, ਕੋਈ ਬੰਦਾ ਉਹਦੇ ਅੰਦਰ ਵੜ ਗਿਆ ਜੀ।
ਬਿਲਕੁਲ, ਇਸ ਵਕਤ ਅਸੀਂ ਕਿਸੇ ਵੀ ਇੱਦਾਂ ਦੇ ਸਿੱਟੇ ਤੇ ਨਹੀਂ ਪਹੁੰਚ ਸਕਦੇ, ਕਿਉਂਕਿ ਅਜੇ ਤੱਕ ਸਾਨੂੰ ਕਾਜ਼ ਆਫ ਡੈਥ the he clarity ਨਹੀਂ ਹੈਗੀ ਹੈ। ਪੋਸਟਮਾਰਟਮ ਹੋਣ ਉਪਰੰਤ ਐਗਜ਼ੈਕਟ ਕਾਜ਼ ਆਫ ਡੈਥ, ਮੌਤ ਕਿਵੇਂ ਹੋਈ ਹੈ, ਉਹਦੀ ਕਲੈਰਿਟੀ ਹੋਏਗੀ। ਉਹਦੇ ਬਾਅਦ ਹੀ ਆਪਾਂ ਜਿਹੜੀ ਅਗਲੀ ਤਫਤੀਸ਼ ਨੂੰ ਅੱਗੇ ਵਧਾਵਾਂਗੇ। ਉਹਦੇ ਬਾਅਦ ਹੀ ਅਸੀਂ ਫਾਲਟ ਫਾਈਂਡਿੰਗ ਜਾਂ ਕਿਹਦੀ ਗਲਤੀ ਸੀਗੀ, ਉਹਦੇ ਬਾਰੇ ਅਸੀਂ ਕੁਝ ਕਹਿ ਸਕਦੇ ਹਾਂ।
ਸਰ, ਜਿਹੜਾ ਹਿੰਦੂ ਸੰਗਠਨਾਂ ਵੱਲੋਂ ਜਿਹੜਾ ਬਾਜ਼ਾਰ ਬੰਦ ਕਰਾਇਆ ਗਿਆ, ਹੁਣ ਕਿੱਦਾਂ ਖੋਲ੍ਹਿਆ ਜਾਏਗਾ?
ਉਹਨਾਂ ਨੂੰ ਅਸੀਂ ਜਿਹੜੀ ਅਪੀਲ ਕੀਤੀ ਹੈਗੀ ਹੈ ਕਿ ਅਤੇ ਉਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਵਾਇਆ ਹੈਗਾ ਹੈ ਕਿ ਉਹ ਜ਼ਬਰਦਸਤੀ ਕਿਸੇ ਦੀ ਜਿਹੜੀ ਕੋਈ ਵੀ ਕੰਮ ਹੈਗਾ ਹੈ, ਉਹਨੂੰ ਜਿਹੜਾ ਬੰਦ ਨਹੀਂ ਕਰਾਣਗੇ। ਬਾਕੀ ਜੋ ਲੋਕ ਆਪਣੀ ਮਰਜ਼ੀ ਨਾਲ ਜਿਹੜਾ ਬੰਦ ਕਰਨਾ ਚਾਹੁੰਦੇ ਹੈ ਤੇ ਆ ਜਿਹੜਾ ਸੰਗਠਨ ਹੈਗੇ ਆ, ਉਹਨਾਂ ਨੇ ਕਿਹਾ ਉਹੀ ਕਰ ਰਹੇ ਨੇ। ਬਾਕੀ ਜਿਹੜੇ ਲੋਕ ਹੈਗੇ ਆ ਜੋ ਖੋਲਣਾ ਚਾਹੁੰਦੇ ਹੈਗੇ ਆ, ਉਹ ਆਪਣਾ ਕੰਮ ਕਰ ਸਕਦੇ।
ਕੀ ਸਰ, FIR ਦਰਜ ਹੋ ਚੁੱਕੀ ਹੁਣ ਇਸ ਟਾਈਮ ਤੱਕ?
FIR ਜਿਵੇਂ ਮੈਂ ਦੱਸਿਆ, ਰਾਤ ਨੂੰ ਹੀ ਜਿਹੜੀ ਸਖਤ ਧਾਰਾਵਾਂ ਤਹਿਤ ਜਿਹੜੀ ਦਰਜ ਕਰ ਦਿੱਤੀ ਗਈ ਹੈ ਤੇ ਤਫਤੀਸ਼ ਉਹਦੀ ਸ਼ੁਰੂ ਕਰ ਦਿੱਤੀ ਗਈ ਹੈ।